ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਮੇਰੇ ਇਸ ਨਵੇਂ YouTube channel 'ਚ। ਠੀਕ ਆ ਵੀਰ ਜੀ, ਧੰਨਵਾਦ ਤੁਹਾਡਾ, ਚੜ੍ਹਦੀ ਕਲਾ 'ਚ ਰਹੋ। ਇਸ ਤਰ੍ਹਾਂ ਇੱਧਰ ਜਿਹੜੀਆਂ ਸੇਲਾਂ ਦੇਖ ਸਕਦੇ ਹੋ, 30 ਰੁਪਏ ਸੇਲ ਆ ਗਈ ਜੀ। ਤੇ ਹਰ ਸਮਾਨ ਜਿਹੜਾ 30 ਰੁਪਏ ਸੇਲ ਦਾ ਵਿੱਚ ਹੈਗਾ। ਇਹ ਹੈ ਲੇਡੀਜ਼ ਬਡਸ ਜਿਵੇਂ ਹੋ ਗਏ ਕੰਨਾਂ 'ਚ ਮਾਰਨ ਵਾਲੇ, ਤੇ ਤੁਸੀਂ ਦੇਖ ਸਕਦੇ ਹੋ ਸੇਲ ਦਾ ਹਰ ਸਮਾਨ 30 ਰੁਪਏ ਹੋ ਗਏ। ਬਾਬਾ ਜੀ ਦੇ ਜਿਹੜੇ ਆ ਉੱਤੋਂ ਬਸਤਰ ਉਹ ਉਤਾਰਨ ਲੱਗੇ ਨੇ। ਕਾਫੀ ਜਿਹੜੇ ਇਹਨਾਂ ਦੇ ਮੰਨਤਾਂ ਪੂਰੀਆਂ ਹੁੰਦੇ, ਉੱਥੇ ਫਿਰ ਚਾਦਰਾਂ ਪੱਗਾਂ ਜਿਹੜੀਆਂ ਚੜ੍ਹਾ ਕੇ ਜਾਂਦੇ ਨੇ। ਹੁਣ ਉਹਨਾਂ ਨੂੰ ਖੋਲ੍ਹ ਰਹੇ ਵਸਤਰਾਂ ਨੂੰ, ਦੇਖ ਸਕਦੇ ਹੋ ਤੁਸੀਂ। ਦੇਖੋ, ਬਸਤਰ ਤੇ ਬਸਤਰ ਖੁੱਲ੍ਹ ਰਹੇ ਬਾਬਾ ਜੀ ਦੇ ਜਿਹੜੇ ਪੱਗਾਂ। ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਮੇਰੇ ਇਸ ਨਵੇਂ YouTube channel 'ਚ। ਤੇ ਆਪਣਾ ਨਵਾਂ ਬਲੌਗ ਹੋਏਗਾ ਜੀ ਅੱਜ। ਆਪਣੇ ਨਵੇਂ ਬਲੌਗ 'ਚ ਦੂਜਾ ਦਿਨ ਮੇਲਾ ਬਰਨਾ ਖੇੜੀ ਦਾ, ਸ਼ਹੀਦ ਸਿੱਧ ਬਾਬਾ ਜੀ ਦਾ ਜਿਹੜਾ ਸਥਾਨ ਆ, 77ਵਾਂ ਜਿਹੜਾ ਇਹ ਉਹਨਾਂ ਦਾ ਸਾਲਾਨਾ ਮੇਲਾ ਉਹ ਇੱਥੇ ਚੱਲ ਰਿਹਾ ਹੈਗਾ ਜੀ। ਤੇ ਆਪਾਂ ਦੂਸਰੇ ਦਿਨ ਵੀ ਇੱਥੇ ਪਹੁੰਚੇ ਆ ਤੇ ਆਓ ਤੁਹਾਨੂੰ ਆਪਾਂ ਇੱਥੇ ਦੀ ਰੌਣਕਾਂ ਦਿਖਾਈਏ ਤੇ ਦਰਸ਼ਨ ਕਰਾਈਏ ਜੀ। ਆਪਾਂ ਬਿਲਕੁਲ ਸਿੱਧ ਬਾਬਾ ਜੀ ਦੇ ਅੱਗੇ ਖੜੇ ਆ ਤੇ ਕੱਲ੍ਹ ਵੀ ਤੁਹਾਨੂੰ ਮੈਂ ਦਰਸ਼ਨ ਪਿਛਲੀ ਵੀਡੀਓ 'ਚ ਕਰਾਏ ਸੀਗੇ। ਤੇ ਇਸ ਤਰ੍ਹਾਂ ਇਹ ਬਾਹਰਲੇ ਪਾਸੇ ਇੱਕ ਪਿੱਪਲ ਵੀ ਹੈਗਾ ਬਾਬਾ ਜੀ ਦੇ ਨਾਲ ਹੀ। ਇੱਧਰ ਧੂਣਾ ਸਾਹਿਬ ਤੁਹਾਨੂੰ ਕੱਲ੍ਹ ਮੈਂ ਦਰਸ਼ਨ ਕਰਾ ਚੁੱਕਿਆ ਹੈਗਾ ਜੀ। ਤੇ ਬਾਬਾ ਜੀ ਦਾ ਅੰਦਰ ਸਥਾਨ ਆ ਇਹ, ਤੇ ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਭੀੜ ਕਾਫੀ ਵੱਧ ਰਹੀ ਹੈ ਅੱਜ ਫੇਰ, ਤੇ ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਜਿਹੜੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਇਸ ਤਰ੍ਹਾਂ ਇੱਧਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਬਾਜ਼ਾਰ ਬਹੁਤ ਸਜੇ ਹੋਏ ਨੇ। ਤੇ ਬੀਬੀ ਹੋਣਾਂ ਨੇ ਵੀ ਇੱਧਰ ਲਾਇਆ ਹੋਇਆ ਉਹਦਾ ਕਚੁੰਬਰ ਵਗੈਰਾ ਜਿਹੜਾ ਬਣਾ ਕੇ ਖਵਾਉਂਦੇ, ਤੇ ਫਲੂਦਾ ਆਈਸਕ੍ਰੀਮ ਤੇ ਨਾਮਧਾਰੀ ਸਪੈਸ਼ਲ ਖੋਏ ਵਾਲੀ ਕੁਲਫੀ ਤੇ ਮਿਲਕ ਬਦਾਮ ਜਿਹੜਾ ਉਹ ਚੱਲਦਾ ਪਿਆ ਹੈਗਾ ਜੀ। ਤੇ ਇਸ ਤਰ੍ਹਾਂ ਇੱਥੇ ਖਾਣ ਪੀਣ ਦੀ ਕੋਈ ਤੋੜਾ ਨਹੀਂ ਹੈਗਾ। ਤੇ ਸੰਗਤ ਕਾਫੀ ਇੱਥੇ ਪਹੁੰਚ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਸਾਰੇ ਪਾਸੇ ਤੁਹਾਨੂੰ ਖਾਣ ਵਾਲਾ ਹੀ ਸਮਾਨ। ਤੇ ਇੱਧਰ ਦਾਣੇ ਬਾਈ ਭੁੰਨ ਰਿਹਾ, ਮੱਕੀ ਦੇ ਕੱਢ ਰਿਹਾ ਹੈਗਾ ਜੀ। ਇਹ ਹੈ ਸ੍ਰੀ ਭੈਣੀ ਸਾਹਿਬ ਕੁਲਫੀ, ਇਹ ਹੈ ਕਰੌੜ ਫਰੈਸ਼ ਸੋਡਾ। ਤੇ ਬੱਚੇ ਪੀ ਰਹੇ, ਸਾਰੇ ਪੀ ਰਹੇ, ਸਿਆਣੇ ਪੀ ਰਹੇ। ਤੇ ਇੱਧਰ ਹੈਗੀਆਂ ਮੂਰਤੀਆਂ, ਹਰ ਇੱਕ ਤਰ੍ਹਾਂ ਦੀ ਜਿਹੜੀ ਮੂਰਤੀ ਤੁਹਾਨੂੰ ਇੱਥੋਂ ਮਿਲ ਜਾਏਗੀ। ਮੋਟੂ ਲਾ ਲਓ, ਆਹ ਮੋਟੂ ਕਾਫੀ ਪਏ ਨੇ ਜੀ। ਕ੍ਰਿਸ਼ਨ ਜੀ ਦੀ ਮੂਰਤੀ, ਸ਼ਿਵ ਜੀ ਮਹਾਰਾਜ ਦੀ ਮੂਰਤੀ, ਉਹ ਸਾਰੀਆਂ ਇੱਥੇ ਅਵੇਲੇਬਲ ਹੈਗੀਆਂ ਨੇ। ਅੱਗੇ ਚੱਲਾਂਗੇ ਤੇ ਖੇਤਾਂ ਦੇ ਨਾਲ ਬਾਜ਼ਾਰ ਵੀ ਲੱਗੇ ਹੋਇਆ, ਮੌਸਮੀ ਜੂਸ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਇਹ ਕਾਫੀ ਇਹਨਾਂ ਕੋਲ ਜਿਊਲਰੀ ਵਗੈਰਾ, ਬੱਚਿਆਂ ਦੇ ਖਿਡੌਣੇ ਤੇ ਬੈਗ, ਪਰਸ, ਲੇਡੀਜ਼, ਉਹ ਹਰੇਕ ਤਰ੍ਹਾਂ ਦਾ ਜਿਹੜਾ ਸਮਾਨ ਇੱਥੇ ਅਵੇਲੇਬਲ। ਕੀ ਹਾਲ ਆ ਤੁਹਾਡਾ? ਇਸ ਤਰ੍ਹਾਂ ਇਹ ਲੇਡੀਜ਼ ਜਿਊਲਰੀ ਵਗੈਰਾ।
20 ਰੁਪਏ ਦੀ ਬੋਹਣੀ ਕੀਤੀ ਹੈ ਤੇ ਕਹਿੰਦੇ ਨੇ ਜੀ 1000 ਰੁਪਏ ਪਰਚੀ ਕਟਾਓ।
ਇਹ ਹੈ ਇਸ ਤਰ੍ਹਾਂ ਜਿਹੜਾ ਇੱਥੇ ਮੇਲੇ ਦੇ ਵਿੱਚ ਬੱਚਿਆਂ ਦੇ ਖਿਡੌਣੇ, ਜਿਹੜੇ ਖਿਡੌਣੇ ਲੱਗੇ ਹੋਏ, ਮਾਫ ਕਰਨਾ, ਤੇ ਨਾਲ ਹੀ ਆ ਤੁਸੀਂ ਬੈਟ ਬਾਲ ਬੱਚਿਆਂ ਦੇ, ਖੇਡਾਂ ਬੱਚਿਆਂ ਦੀ ਆ ਦੇਖ ਸਕਦੇ ਹੋ ਲੱਗੇ ਹੋਏ ਸਟਾਲ। ਤੇ ਨਾਲ ਹੀ ਇੱਧਰ ਜਿਹੜੇ ਆ ਕਰੋਕਰੀ ਦੇ ਕੱਪ ਪਲੇਟਾਂ ਤੇ ਮਰਤਬਾਨ, ਤੁਸੀਂ ਅਲੱਗ-ਅਲੱਗ ਤਰ੍ਹਾਂ ਦੀ ਜਿਹੜੀ ਆ ਵੈਰਾਈਟੀ ਇਹਨਾਂ ਕੋਲ ਕਾਫੀ ਜਿਹੜੀ ਅਵੇਲੇਬਲ ਹੈਗੀ ਆ, ਤੁਸੀਂ ਦੇਖ ਸਕਦੇ ਹੋ। ਤੇ ਨਾਲ ਹੀ ਇੱਧਰ ਬਾਈ ਹੋਣਾਂ ਨੇ ਚੌਬਨ ਵਗੈਰਾ ਲਾਏ ਹੋਏ ਆ, ਫਰੂਟ ਚਾਟ ਵਗੈਰਾ, ਪਿੱਛੇ ਸਿਟਿੰਗ ਕਪੈਸਿਟੀ ਵੀ ਹੈ, ਸਿਟਿੰਗ ਅਰੇਂਜਮੈਂਟ ਸਾਰਾ ਕੁਝ ਹੈਗਾ। ਨਾਲ ਹੀ ਇੱਧਰ ਦਹੀਂ, ਭੱਲੇ, ਟਿੱਕੀਆਂ, ਗੋਲਗੱਪੇ ਤੇ ਆਹ ਸੂਜੀ ਦੇ ਗੋਲਗੱਪੇ ਮਿਲਦੇ ਆ ਇੱਥੇ ਇਹਨਾਂ ਕੋਲੇ, ਅਵੇਲੇਬਲ ਆ, ਖਾ ਸਕਦੇ ਹੋ ਤੁਸੀਂ। ਤੇ ਨਾਲ ਹੀ ਇੱਧਰ ਗੰਨੇ ਦਾ ਜੂਸ ਤੇ ਜਿਹੜਾ ਆਹ ਮੌਸਮੀ ਜੂਸ ਉਹ ਅਵੇਲੇਬਲ ਆ ਜੀ। ਤੇ ਦੇਖ ਸਕਦੇ ਹੋ ਤੁਸੀਂ ਕਾਫੀ ਇੱਥੇ ਮੇਲਾ ਜਿਹੜਾ ਸਜਿਆ ਹੋਇਆ ਹੈਗਾ। ਇਹ ਵੀ ਇਸੇ ਤਰ੍ਹਾਂ ਜਿਹੜੀਆਂ ਮੂਰਤੀਆਂ ਵਗੈਰਾ ਤੁਸੀਂ ਦੇਖ ਸਕਦੇ ਹੋ, ਫੁੱਲਦਾਨ, ਫੁੱਲ ਰੱਖੇ ਆ ਵਿੱਚ, ਕੱਪ ਪਲੇਟਾਂ ਜਿਹੜੀਆਂ ਨੇ, ਟਰੇਆਂ ਤੇ ਹੋਰ ਇਸ ਤਰ੍ਹਾਂ ਦੇ ਕਾਫੀ ਆਈਟਮਾਂ ਜਿਹੜੀਆਂ ਇੱਥੇ ਅਵੇਲੇਬਲ ਹੈਗੀਆਂ ਜੀ। ਤੇ ਇਸ ਤਰ੍ਹਾਂ ਹੀ ਇੱਧਰ ਜਿਹੜੇ ਆ ਬੱਚੇ ਫਰੂਟ ਚਾਟ ਵਗੈਰਾ ਜਿਹੜਾ ਖਾ ਰਹੇ ਤੇ ਨਾਲ ਹੀ ਜੂਸ, ਗੰਨੇ ਦਾ ਜੂਸ ਤੇ ਬੰਟੇ ਵਾਲਾ ਉਹ ਇੱਥੇ ਲੱਗਿਆ ਹੋਇਆ ਹੈਗਾ ਤੇ ਬਾਈ ਹੁਣੀ ਵੇਚ ਰਹੇ ਨੇ। ਇਸੇ ਤਰ੍ਹਾਂ ਇੱਧਰ ਅੱਗੇ ਵੀ ਆਪਾਂ ਚੱਲਦੇ ਹਾਂ ਤੇ ਦੇਖਦੇ ਹਾਂ ਕਾਫੀ ਜਿਹੜੇ ਬਾਜ਼ਾਰ ਉਹ ਸਜੇ ਹੋਏ ਨੇ। ਨਾਲ ਹੀ ਇੱਧਰ ਫੇਰ ਮੌਸਮੀ ਜੂਸ ਆ ਗਿਆ ਤੇ ਗੰਨੇ ਦਾ ਰਸ ਆ ਗਿਆ ਤੇ ਜਾਦਵ ਕੀ ਭੇਲਪੂੜੀ ਤੇ ਇਹ ਆ ਗਈ ਗੰਨੇ ਦੀ ਭੇਲਪੂੜੀ ਆ ਗਈ ਜੀ, ਇਹਦੀ ਜਾਦਵ ਦੀ ਭੇਲਪੂੜੀ ਆ ਗਈ ਆ। ਤੇ ਨਾਲ ਹੀ ਇੱਧਰ ਜਾਦਵ ਫਰੈਸ਼ ਜੂਸ ਵਗੈਰਾ ਇੱਧਰ ਇਹਨੇ ਜਿਹੜੇ ਉਹ ਰੱਖੇ ਆ, ਸੋਡਾ ਰੱਖਿਆ ਹੋਇਆ। ਇਸੇ ਤਰ੍ਹਾਂ ਤੁਸੀਂ ਦੇਖੋਗੇ ਸਾਰੇ ਪਾਸੇ ਘੁੰਮ ਘੁਮਾ ਕੇ ਸਾਹਮਣੇ ਜਿਊਲਰੀ ਰੱਖੀ ਹੋਈ ਹੈ ਲੇਡੀਜ਼ ਤੇ ਸਾਹਮਣੇ ਫਿਰ ਬੱਚਿਆਂ ਦੇ ਖਿਡੌਣੇ ਤੇ ਘਰਾਂ ਦੇ ਯੂਜ਼ ਵਿੱਚ ਆਉਣ ਵਾਲੇ ਸਾਹਮਣੇ ਦੇਖਦੇ ਟੋਕਰੀਆਂ ਵਗੈਰਾ। ਇਸ ਤਰ੍ਹਾਂ ਇੱਥੇ ਜਿਹੜੀ ਜਿਊਲਰੀ ਇਹਨਾਂ ਨੇ ਆਰਟੀਫਿਸ਼ੀਅਲ ਜਿਊਲਰੀ ਲੇਡੀਜ਼ ਦੀ ਉਹ ਇੱਕ ਸਟਾਲ ਲੱਗੇ ਹੋਏ ਆ, ਸਰਦਾਰ ਜੀ ਨੇ ਲਗਾਏ ਹੋਏ ਆ। ਕਿਵੇਂ ਤੇ ਬਾਬਾ ਜੀ ਸੇਵਾ ਕਰ ਰਹੇ ਆ ਇੱਥੇ ਕਾਫੀ ਚਿਰਾਂ ਤੋਂ, ਜਿਹੜੀ ਇਹਨਾਂ ਦੀ ਸੇਵਾ, ਮਹਾਰਾਜ ਜਿਹੜੇ ਆ ਇਹਨਾਂ ਦੀ ਸੇਵਾ ਸਫਲ ਕਰਨ ਬਾਬਾ ਸਿੱਧ ਜੀ, ਨੰਗੇ ਪੈਰੀਂ ਵਿਚਾਰੇ ਇਹ ਸੇਵਾ ਕਰਦੇ ਪਏ ਆ। ਇਸ ਦੇ ਨਾਲ ਆਪਾਂ ਅੱਗੇ ਚੱਲਦੇ ਆ ਤੇ ਨਾਲ ਦਿਖਾਉਂਦੇ ਆ ਤੁਹਾਨੂੰ ਕਾਫੀ ਹੋਰ ਬਾਜ਼ਾਰ ਵੀ ਜਿਹੜੇ ਲੱਗੇ ਹੋਏ ਆ ਜੀ। ਇਸੇ ਤਰ੍ਹਾਂ ਅੱਗੇ ਚੱਲਦੇ ਆ ਆਪਾਂ, ਦੇਖੋ ਮੌਸਮੀ ਜੂਸ ਵਗੈਰਾ ਹੈ, ਘਰਾਂ ਦੀ ਕਰੋਕਰੀ ਵਗੈਰਾ, ਇਹਦੇ ਵਿੱਚ ਡੱਬੇ ਮਤਲਬ ਚਾਹ ਚੂਹ ਪਾਉਣ ਲਈ, ਸੁੱਕੀ ਚਾਹ ਤੇ ਪਲਾਸਟਿਕ ਦੀਆਂ ਟੱਪਰਵੇਅਰ ਦੀਆਂ ਜਿਹੜੀਆਂ ਕੌਲੀਆਂ ਵਗੈਰਾ, ਉਹ ਮਾਈਕ੍ਰੋਵੇਵ ਦੀਆਂ, ਉਹ ਇਹਨਾਂ ਕੋਲ। ਇਹ ਸਾਰੇ ਮਾਈਕ੍ਰੋਵੇਵ ਦੇ ਭਾਂਡੇ ਆ ਸਾਰੇ। ਕਿੱਥੋਂ ਆਏ ਹੋਏ ਹੋ? ਅੱਛਾ, ਮਲੇਰਕੋਟਲੇ ਤੋਂ ਆਏ ਹੋ। ਇਸ ਤੇ ਬਾਈ ਹੁਣ ਮਲੇਰਕੋਟਲੇ ਤੋਂ ਆਇਆ ਹੋਇਆ। ਇਸੇ ਤਰ੍ਹਾਂ ਇੱਧਰ ਬੱਚਿਆਂ ਦੇ ਖਿਡੌਣੇ ਵੀ ਹੈਗੇ ਨਾਲ ਹੀ। ਤਾਂ ਦੇਖ ਸਕਦੇ ਹੋ ਕਾਫੀ ਇੱਧਰ ਲੇਡੀਜ਼ ਪਰਸ ਹੈ, ਲੇਡੀਜ਼ ਜਿਊਲਰੀ ਆ। ਇਹ ਹੈ ਲੇਡੀਜ਼ ਜਿਊਲਰੀ, ਲੇਡੀਜ਼ ਪਰਸ ਤੁਸੀਂ ਦੇਖ ਸਕਦੇ ਹੋ। ਤੇ ਇਹ ਇਸ ਤਰ੍ਹਾਂ ਦੇ ਬਾਜ਼ਾਰ ਜਿਹੜੇ ਸਜੇ ਹੋਏ ਆ, ਆਪਾਂ ਅੱਗੇ ਚੱਲਦੇ ਹਾਂ। ਇਸ ਤਰ੍ਹਾਂ ਇੱਥੇ ਜਿਹੜਾ ਆਪਾਂ ਦੂਜੇ ਦਿਨ ਚ ਤੁਹਾਨੂੰ ਜਿਹੜਾ ਮੇਲਾ ਦਿਖਾ ਰਹੇ ਹਾਂ, ਕਰੋਕਰੀ ਸਟੀਲ ਦੀ ਜਿਹੜੀ ਹੁੰਦੀ ਹੈ ਘਰਾਂ ਦੀਆਂ ਲੋੜ ਅਨੁਸਾਰ, ਉਹ ਇਹਨਾਂ ਕੋਲ ਅਵੇਲੇਬਲ ਹੈਗੀ ਆ। ਦੇਖੋ ਉੱਪਰ ਦੇ ਟੰਗੇ ਹੋਏ ਆ ਭਾਂਡੇ ਭੁੰਡੇ ਜੇ, ਛਾਨਣੀਆਂ ਦੁੱਧ ਵਾਲੀਆਂ, ਚੱਕਲੇ, ਵੇਲਣੇ, ਲੱਕੜ ਦਾ ਸਮਾਨ, ਥਾਪੀਆਂ, ਹਾਂਜੀ।
ਕੁੰਡੀਆਂ, ਚੱਕਲੇ, ਸੰਗਮਰਮਰ ਦੇ ਸਟੈਂਡਾਂ ਵਾਲੇ ਚੱਕਲੇ, ਇਹ ਤੁਸੀਂ ਦੇਖ ਸਕਦੇ ਹੋ ਇਹਨਾਂ ਕੋਲ ਜਿਹੜੇ ਅਵੇਲੇਬਲ ਨੇ। ਨਾਲ ਹੀ ਇੱਧਰ ਬੱਚਿਆਂ ਦੇ ਖਿਡੌਣੇ ਹੋਏ, ਸ਼ੀਸ਼ੇ ਹੋਏ, ਮਿਰਰ ਘਰ ਚ ਲਾਉਣ ਵਾਲੇ, ਤੇ ਇਹ ਸਾਰੇ ਕੁਛ ਇਹਨਾਂ ਕੋਲ ਜਿਹੜਾ ਅਵੇਲੇਬਲ ਹੈਗਾ ਜੀ। ਤੇ ਅੱਗੇ ਚੱਲਾਂਗੇ ਤਾਂ ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਬੜੇ ਸਜਾਵਟੀ ਢੰਗ ਨਾਲ ਜਿਹੜੇ ਰੁਮਾਲ ਵਗੈਰਾ ਜਿਹੜੇ ਸਜਾਏ ਹੋਏ ਆ, ਤੁਸੀਂ ਦੇਖ ਸਕਦੇ ਹੋ। ਨਾਲ ਹੀ ਜਿਊਲਰੀ ਵਗੈਰਾ ਇੱਥੇ ਲੇਡੀਜ਼ ਦਾ ਕਾਫੀ ਇਹਨਾਂ ਕੋਲ ਵੈਰਾਈਟੀ ਵੀ ਇਹਨਾਂ ਕੋਲ ਕਾਫੀ ਹੈਗੀ। ਤੁਸੀਂ ਦੇਖ ਸਕਦੇ ਹੋ ਦੂਰ ਦੂਰ ਤੱਕ ਬੜੇ ਸਟਾਈਲ ਦੇ ਨਾਲ ਜਿਹੜੇ ਆ ਰੁਮਾਲ ਟੰਗੇ ਹੋਏ ਨੇ। ਇਸੇ ਤਰ੍ਹਾਂ ਇੱਧਰ ਆ ਬੱਚਿਆਂ ਦੇ ਖਿਡੌਣੇ ਹੈਗੇ ਆ। ਹਾਂ ਬਈ, ਅਸਲੀ ਆ ਕਿ ਨਕਲੀ ਆ? ਹੈਂ? ਅਸਲੀ ਕਹਿ ਦੇ ਇਹ। ਅੱਛਾ, ਚਲੋ ਬਹੁਤ ਵਧੀਆ। ਕਿਵੇਂ ਚੱਲਦਾ ਕੰਮ ਕਾਰ? ਚਲੋ ਵਧੀਆ ਚਾਹੀਦਾ। ਤੇ ਬਾਈ ਜੀ ਹੁਣੀ ਜਿਹੜੇ ਆ ਜੈਂਟਸ ਪਰਸ ਮੈਂ ਅੱਜ ਦੇਖੇ ਆ, ਨਹੀਂ ਮੇਲਿਆਂ ਤੇ ਲੇਡੀਜ਼ ਪਰਸ ਹੀ ਹੁੰਦੇ ਆ, ਤੇ ਬਾਈ ਅੱਜ ਕੱਲ ਜਿਹੜਾ ਜੈਂਟਸ ਪਰਸ ਜ਼ਿਆਦਾ ਲਗਾ ਰਹੇ ਆ। ਤੁਸੀਂ ਦੇਖੋ ਕੀ ਰਿੰਗ ਦੇ ਜਿਹੜੇ ਸਟੈਂਡ ਆ ਤੇ ਅੱਛੇ ਇਹਨਾਂ ਕੋਲ ਜਿਹੜੇ ਆ ਬੱਚਿਆਂ ਦੇ ਖਿਡੌਣੇ ਵੀ ਪਏ ਆ, ਤੁਸੀਂ ਦੇਖ ਸਕਦੇ ਆ। ਬਹੁਤ ਅੱਛੇ ਅੱਛੇ ਜਿਹੜੇ ਸ਼ੋਅ ਪੀਸ ਆ, ਉਹ ਆਪਾਂ ਇਹਨਾਂ ਕੋਲ ਅਵੇਲੇਬਲ ਹੈਗੇ ਆ। ਇਸੇ ਤਰ੍ਹਾਂ ਇੱਧਰ ਜਿਹੜੇ ਆ ਪਰਸ ਵਗੈਰਾ ਤੇ ਨਾਲ ਹੀ ਜਿਊਲਰੀ ਆ ਗਈ, ਤੁਸੀਂ ਦੇਖ ਸਕਦੇ ਹੋ। ਤੇ ਇਹ ਵੀ ਬੱਚਿਆਂ ਦੇ ਖਿਡੌਣੇ ਨਾਲ ਬਾਈ ਹੁਣੀ ਲਈ ਬੈਠੇ ਨੇ, ਤੁਸੀਂ ਦੇਖ ਸਕਦੇ ਹੋ। ਤੇ ਕਾਫੀ ਵੱਡਾ ਬਾਜ਼ਾਰ ਇੱਥੇ ਜਿਹੜਾ ਮੇਲਾ ਭਰਿਆ ਹੋਇਆ ਹੈਗਾ, ਬੱਚੇ ਕਾਫੀ ਇੱਥੇ ਨੇੜੇ ਤੇੜੇ ਦੇ ਅਵੇਲੇਬਲ ਹੈਗੇ ਆ। ਇਹ ਬੱਚੇ ਵੀ ਇੱਥੋਂ ਨੇੜੇ ਤੇੜੇ ਆਏ ਹੋਏ। ਬੱਚੇ, ਕੀ ਨਾਂ ਤੁਹਾਡਾ? ਹੈਂ? ਸਿਮਰਤ, ਵੈਰੀ ਗੁੱਡ। ਤੁਹਾਡਾ ਬੱਚੇ?
ਗੁਰਜੋਤ ਸਿੰਘ।
ਹੈਂ?
ਗੁਰਜੋਤ ਸਿੰਘ।
ਅੱਛਾ, ਅੱਛਾ, ਇਹ ਤੁਹਾਡੇ ਪਾਪਾ ਨੇ? ਇਹੀ ਨੇ? ਅੱਛਾ, ਠੀਕ ਆ। ਕਿੱਥੋਂ ਆਏ ਬਾਈ ਜੀ?
ਲੋਕਲ ਇਹੀ ਪਿੰਡ ਆ ਜੀ।
ਇਸੇ ਪਿੰਡ ਬਰਨਾ ਖੇੜੀ? ਖੇੜੀ ਬਰਨਾ ਹੈ? ਅੱਛਾ, ਬਰਨਾ ਖੇੜੀ ਨਹੀਂ, ਖੇੜੀ ਬਰਨਾ, ਖੱਖੇ ਨਾਲ।
ਖੱਖੇ ਨਾਲ।
ਬੋਰਡ ਲੱਗੇ ਹੋਏ ਬਰਨਾ ਖੇੜੀ।
ਗਲਤ ਲਿਖਿਆ ਹੋਇਆ ਕਈ ਥਾਂ, ਵੈਸੇ ਹੈ ਤਾਂ ਖੇੜੀ ਬਰਨਾ।
ਅੱਛਾ, ਖੇੜੀ ਬਰਨਾ। ਚਲੋ ਆਪਾਂ ਇਸ ਨਾਂ ਦੇ ਨਾਲ ਇੱਥੇ ਜਿਹੜਾ ਉਹ ਲਿਖਾਂਗੇ। ਚਲੋ, thank you ਬੱਚਿਓ।
Thank you.
ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਓਕੇ ਬੱਚੇ। ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ ਕਾਫੀ ਰੁਮਾਲ ਸਜਾਵਟ ਢੰਗ ਨਾਲ ਜਿਹੜੇ ਉੱਪਰ ਬੜੇ ਅੱਛੇ ਤਰੀਕੇ ਨਾਲ ਜਿਹੜੇ ਉਹ ਸਜਾਏ ਗਏ ਹੋਏ ਆ। ਤੇ ਨਾਲ ਹੀ ਜਿਹੜੀ ਆ ਜਿਊਲਰੀ ਆਰਟੀਫਿਸ਼ਲ, ਤੇ ਇੱਧਰ ਹੈ ਬੱਚਿਆਂ ਦਾ ਖਿਡੌਣਾ, ਟਰੱਕ ਦੇਖ ਲਓ, ਲੱਕੜ ਦਾ ਸਮਾਨ ਜਿਹੜਾ ਬਣਿਆ ਹੋਇਆ ਉਹ ਤੁਸੀਂ ਇੱਥੇ ਅਵੇਲੇਬਲ ਹੈਗਾ ਜੀ। ਤੇ ਇਹ ਵੀ ਇਸੇ ਤਰ੍ਹਾਂ ਜਿਹੜਾ। ਕੀ ਹਾਲ ਆ ਕਾਕਾ ਜੀ, ਹੋਰ ਠੀਕ ਹੋ? ਕਿਵੇਂ ਚੱਲਦਾ ਕੰਮ? ਬੱਚਿਆਂ ਦੇ ਖਿਡੌਣੇ ਤੁਸੀਂ ਦੇਖਦੇ ਹੋ, ਬੁੱਲ ਬਾਲਾਂ। ਕਿੱਥੇ ਮਿਲੇ ਪਿਛਲੇ ਮੇਲੇ? ਹਾਂ, ਨਮਾਦੇ। ਠੀਕ ਆ, ਠੀਕ ਆ। ਕਿਵੇਂ, ਠੀਕ ਚੱਲਦਾ? ਇਹ ਹੈ ਆਰਟੀਫਿਸ਼ਲ ਜਿਊਲਰੀ ਦੀ ਸ਼ਾਪ, ਕਾਫੀ ਅੱਛੀ ਇਹਨਾਂ ਕੋਲੇ ਜਿਹੜੀ ਤੁਸੀਂ ਦੇਖ ਸਕਦੇ ਹੋ ਵੈਰਾਈਟੀ ਆ, ਤੇ ਨਾਲ ਹੀ ਇਹਨਾਂ ਕੋਲ ਲੇਡੀਜ਼ ਪਰਸ ਵਗੈਰਾ, ਕੀ ਰਿੰਗ ਵਗੈਰਾ, ਆਲ ਟਾਈਪ ਆਪਾਂ ਕਹਿ ਸਕਦੇ ਹਾਂ ਇਹਨਾਂ ਕੋਲ ਅਵੇਲੇਬਲ ਆ। ਛੋਟੇ ਛੋਟੇ ਪਰਸ, ਮੋਬਾਈਲ ਪਰਸ, ਹਾਂਜੀ, ਲੇਡੀਜ਼ ਵਾਸਤੇ ਸਾਰਾ ਲੇਡੀਜ਼ ਦਾ ਸਮਾਨ ਇਹ ਜਿਹੜਾ ਇਹ ਇੱਥੇ ਇਹਨਾਂ ਕੋਲ ਅਵੇਲੇਬਲ ਆ। ਕਿੱਥੋਂ ਆਏ ਬਾਈ ਜੀ ਆਪਾਂ? ਰੱਖੜਾ ਮਰੌੜ। ਹਾਂ, ਹਾਂ, ਉਹ ਜਿਹੜਾ ਪਿੱਛੇ ਆਪਣਾ ਰੱਖੜੇ ਵਾਲੇ ਉਹ?
ਸੁਰਜੀਤ ਸਿੰਘ ਹੈ ਜੀ।
ਠੀਕ ਆ, ਠੀਕ ਆ, ਬੜੀ ਮਿਹਰਬਾਨੀ। ਠੀਕ ਆ, ਬੜੀ ਮਿਹਰਬਾਨੀ ਬਾਈ। ਤੇ ਇਹ ਬਾਈ ਜੀ ਕਿੱਥੋਂ ਆਪਾਂ ਵੀਰੇ? ਰਾਜਪੁਰੇ ਤੋਂ ਆ। ਆਪਾਂ ਮਿਲੇ ਸੀ ਨਮਾਦੇ ਦੇ ਮੇਲੇ ਤੇ। ਠੀਕ ਆ, ਠੀਕ, ਮਿਲੇ, ਮਿਲੇ। ਕਿਵੇਂ ਚੱਲ ਰਿਹਾ ਕੰਮ? ਠੀਕ ਆ ਵੀਰ ਜੀ, ਧੰਨਵਾਦ ਤੁਹਾਡਾ, ਚੜ੍ਹਦੀ ਕਲਾ 'ਚ ਰਹੋ।
ਇਸ ਤਰ੍ਹਾਂ ਇੱਧਰ ਜਿਹੜੀਆਂ ਸੇਲਾਂ ਦੇਖ ਸਕਦੇ ਹੋ, 30 ਰੁਪਏ ਸੇਲ ਆ ਗਈ ਜੀ। ਤੇ ਹਰ ਸਮਾਨ ਜਿਹੜਾ 30 ਰੁਪਏ ਸੇਲ ਦੇ ਵਿੱਚ ਹੈਗਾ। ਇਹ ਹੈ ਲੇਡੀਜ਼ ਬਡਸ ਜਿਵੇਂ ਹੋ ਗਏ ਕੰਨਾਂ 'ਚ ਮਾਰਨ ਵਾਲੇ, ਇਹ ਤੁਸੀਂ ਦੇਖ ਸਕਦੇ ਹੋ, ਸੇਲ ਦਾ ਹਰ ਸਮਾਨ 30 ਰੁਪਏ ਹੋਵੇਗਾ। ਤੇ ਨਾਲ ਹੀ ਆ ਲੇਡੀਜ਼ ਕਾਂਟੇ ਕੂੰਟੇ, ਹੋਰ ਹੇਅਰ ਬੈਂਡ, ਕੰਘੇ, ਹਰੇਕ ਤਰ੍ਹਾਂ ਦਾ ਸ਼ੀਸ਼ਾ ਤੇ ਈਅਰ ਬਡਸ ਤੇ ਆਹ ਦੇਖ ਸਕਦੇ ਹੋ ਤੁਸੀਂ ਲਿਪਸਟਿਕ, ਇਹ ਸਾਰਾ ਜਿਹੜਾ ਹੈਗਾ 30 ਰੁਪਏ ਜਿਹੜੀ ਸੇਲ ਇੱਥੇ ਚੱਲ ਰਹੀ ਹੈਗੀ ਆ। ਨਾਲ ਹੀ ਇੱਧਰ ਇੱਕ ਬੱਚਿਆਂ ਦੇ ਖਿਡੌਣਿਆਂ ਦੀ ਦੁਕਾਨ, ਉਹ ਤੁਸੀਂ ਦੇਖ ਸਕਦੇ ਹੋ ਲੱਗੀ ਹੋਈ ਹੈ ਜੀ। ਇਸ ਤਰ੍ਹਾਂ ਇੱਧਰ ਵੀ ਜਿਹੜੀ ਬੱਚਿਆਂ ਦੇ ਖਿਡੌਣਿਆਂ ਦੀ ਦੁਕਾਨ ਉਹ ਸਜੀਆਂ ਹੋਈਆਂ ਨੇ। ਬਾਈ ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਚੱਲ ਰਿਹਾ ਜੀ ਕੰਮ? ਚਲੋ ਵਧੀਆ ਚਾਹੀਦਾ, ਕਿਰਪਾ ਚਾਹੀਦੀ ਆ ਬਾਬੇ ਦੀ। ਤੇ ਇਸੇ ਤਰ੍ਹਾਂ ਬਾਈ ਹੁਣੀ ਇਹ ਖਿਡੌਣੇ ਬੱਚਿਆਂ ਦੇ ਲੈ ਕੇ ਬੈਠੇ ਨੇ ਸਾਰੇ। ਤੁਸੀਂ ਦੇਖ ਸਕਦੇ ਹੋ ਬਾਲ, ਬੈਟ ਬਾਲ, ਕਾਫੀ ਅੱਛਾ ਜਿਹੜਾ ਇਹਨਾਂ ਨੇ ਸਜਾ ਕੇ ਰੱਖਿਆ ਹੋਇਆ। ਤੇ ਨਾਲ ਆਪਾਂ ਇਹ ਦੇਖਾਂਗੇ ਦੁਕਾਨ, ਇਹ ਆਰਟੀਫਿਸ਼ੀਅਲ ਜਿਊਲਰੀ, ਇਹਨਾਂ ਕੋਲ ਪਰਸ, ਲੇਡੀਜ਼ ਛੋਟੇ ਪਰਸ, ਮੋਬਾਈਲ ਪਰਸ ਤੁਸੀਂ ਦੇਖ ਸਕਦੇ ਹੋ। ਇਹ ਇਸ ਤਰ੍ਹਾਂ ਇਹਨਾਂ ਨੇ ਜਿਹੜੀਆਂ ਸਜਾਈ ਹੋਈ ਹੈ ਦੁਕਾਨ ਆਪਦੀ। ਕੀ ਰਿੰਗ ਵਗੈਰਾ ਵੀ ਜਿਹੜੇ ਇਹਨਾਂ ਕੋਲੇ ਅਵੇਲੇਬਲ ਹੈ। ਇਸ ਤਰ੍ਹਾਂ ਇਹ ਅੱਗੇ ਵੀ ਆਰਟੀਫਿਸ਼ੀਅਲ ਜਿਊਲਰੀ ਤੁਸੀਂ ਦੇਖ ਸਕਦੇ ਹੋ, ਕੀ ਰਿੰਗ ਵਗੈਰਾ, ਜਿਹੜੇ ਪਰਸ ਆ ਵੱਡੇ ਲੇਡੀਜ਼ ਪਰਸ, ਉਹ ਹਰੇਕ ਤਰ੍ਹਾਂ ਦਾ ਸਮਾਨ ਇਹਨਾਂ ਕੋਲ ਜਿਹੜਾ ਅਵੇਲੇਬਲ ਹੈਗਾ ਜੀ। ਇਹਦੇ ਸਾਹਮਣੇ ਵੀ ਇਹ ਲੇਡੀਜ਼ ਪਰਸ, ਜਿਊਲਰੀ ਆਰਟੀਫਿਸ਼ੀਅਲ ਤੇ ਨਾਲ ਹੀ ਇਹ ਸਾਰਾ ਜਿਹੜਾ ਏਰੀਆ ਹੈਗਾ, ਇਹ ਆਰਟੀਫਿਸ਼ੀਅਲ ਜਿਹੜੀ ਜਿਊਲਰੀ ਆ ਉਹਦੇ ਨਾਲ ਹੀ ਸਜਿਆ ਹੋਇਆ ਹੈਗਾ ਜੀ। ਤੁਸੀਂ ਦੇਖ ਸਕਦੇ ਹੋ ਕਾਫੀ ਸੁੰਦਰ ਸੁੰਦਰ ਮਾਲ ਇਹਨਾਂ ਕੋਲੇ ਬੜੇ ਵਧੀਆ ਤਰੀਕੇ ਨਾਲ ਸਜਾ ਕੇ ਉੱਤੇ ਡਿਸਪਲੇ ਕੀਤੇ ਹੋਏ ਆ। ਤੇ ਬਾਕੀ ਸਾਹਮਣੇ ਦੇਖ ਸਕਦੇ ਹੋ ਕਾਫੀ ਜਿਹੜਾ ਸੋਹਣਾ ਬਾਜ਼ਾਰ ਜਿਹੜਾ ਸਜਿਆ ਹੋਇਆ ਹੈਗਾ ਜੀ। ਇਹ ਵੀ ਜਿਹੜੇ ਬੱਚਿਆਂ ਦੇ ਖਿਡੌਣੇ ਇੱਥੇ ਲੈ ਕੇ ਬੈਠੇ ਨੇ। ਅਗਲੀ ਜਿਹੜੀ ਦੁਕਾਨ ਆ ਉਹ ਵੀ ਜਿਹੜੀ ਬੱਚਿਆਂ ਦੇ ਖਿਡੌਣੇ ਆ ਗਏ ਤੇ ਸੇਲ ਵਾਲਾ ਸਮਾਨ, ਜਿਵੇਂ ਬੱਚਿਆਂ ਦੀਆਂ ਟੋਪੀਆਂ ਜਿਹੜੀਆਂ, ਹਾਂ, ਬੱਚਿਆਂ ਦੀਆਂ ਟੋਪੀਆਂ ਹੋ ਗਈਆਂ, ਦੇਖ ਸਕਦੇ ਹੋ ਤੁਸੀਂ। ਕਾਫੀ ਅੱਛੇ ਢੰਗ ਨਾਲ ਜਿਹੜੇ ਆ ਸ਼ਾਪ ਸਜਾਈ ਹੋਈ ਆ, ਕਾਫੀ ਅੱਛੇ ਢੰਗ ਨਾਲ ਜਿਹੜੇ ਆ ਰੁਮਾਲ ਵਗੈਰਾ ਜਿਹੜੇ ਲੱਗੇ ਹੋਏ ਆ। ਬਾਈ ਹੁਣੀ ਇੱਥੋਂ ਜਿਹੜਾ ਕੋਈ ਸਮਾਨ ਸਮੂਨ ਦੇਖ ਰਹੇ ਆ, ਕਾਫੀ ਪੁੱਛ ਰਹੇ ਨੇ ਕਿੰਨੇ ਕਿੰਨੇ ਦਾ ਹੈਗਾ। ਤੇ ਨਾਲ ਕਾਕਾ ਜੀ ਇੱਧਰ ਇਹ ਵੀ ਹੈਗੇ ਆ। ਬਾਈ ਕਿੱਥੋਂ ਆਏ ਤੁਸੀਂ ਸਮਾਨ ਲੈਣ? ਮੇਲਾ ਦੇਖਣ ਆਏ ਹੋ?
ਹਾਂਜੀ।
ਇਹੀ ਖੇੜੀ ਬਰਨਾ?
ਹਾਂਜੀ, ਹਾਂਜੀ।
ਖੇੜੀ ਬਰਨਾ ਕਿ ਬਰਨਾ ਖੇੜੀ ਆ?
ਬਰਨਾ ਖੇੜੀ।
ਅੱਛਾ, ਬਰਨਾ ਖੇੜੀ ਆ, ਉਹ ਬਰਨਾ ਖੇੜੀ ਕਹਿ ਰਹੇ ਆ।
ਇਹ ਤਾਂ ਕਹੂਗਾ ਹੀ ਜੀ।
ਅੱਛਾ, ਖੇੜੀ ਬਰਨਾ ਵੈਸੇ ਨਾਂ ਹੈ ਨਾ? ਖੇੜੀ ਬਰਨਾ। ਹੋਰ ਬਾਬਾ ਜੀ ਠੀਕ ਠਾਕ ਚੱਲ ਰਿਹਾ ਕੰਮ? ਚਲੋ।
30-35 ਸਾਲ ਹੋ ਗਏ ਮੇਲੇ ਤੇ ਆਉਂਦਿਆਂ ਨੂੰ।
ਅੱਛਾ ਜੀ, ਤੇ ਹੁਣ ਅੱਗੇ ਕਿਹੜੀ ਥਾਂ ਜਾਓਗੇ ਮੇਲੇ ਤੇ?
ਹੁਣ ਮੇਲਾ ਹੁਣ ਦੁਸਹਿਰਾ ਆਊਗਾ ਜੀ।
ਕਿੱਥੇ ਦਾ?
ਦੁਸਹਿਰਾ ਅਸੀਂ ਲਾਉਣਾ ਜੀ ਆਪਣਾ ਚੱਠੇ।
ਚੱਠਾ ਸੰਗਰੂਰ ਵੱਲ।
ਸੰਗਰੂਰ ਵੱਲ।
ਇਸੇ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਇੱਧਰ ਕਰੋਕਰੀ ਦੀ ਦੁਕਾਨ ਕਾਫੀ ਅੱਛੀ ਸਜੀ ਹੋਈ ਹੈ ਤੇ ਜਿਹੜੇ ਆ ਕਸਟਮਰ ਵੀ ਉਹ ਖੜੇ ਹੈਗੇ ਆ, ਕਾਫੀ ਬੱਚੇ ਵੀ ਇੱਧਰ ਦੇਖ ਰਹੇ ਆ ਵੀ ਵੀਰ ਹੋਣੀ ਫੋਟੋ ਲੈ ਰਹੇ ਆ। ਤੇ ਇਸੇ ਤਰ੍ਹਾਂ ਕਾਫੀ ਅੱਛੇ ਢੰਗ ਨਾਲ ਜਿਹੜੀਆਂ ਦੁਕਾਨਾਂ ਇੱਥੇ ਸਜੀਆਂ ਹੋਈਆਂ ਨੇ। ਕਸਟਮਰ ਵੀ ਤਕਰੀਬਨ ਇੱਥੇ ਆਉਂਦੇ ਜਾਂਦੇ ਰਹਿੰਦੇ ਨੇ, ਲੈ ਰਹੇ ਨੇ ਸਮਾਨ। ਇਹ ਵੀ ਇਸੇ ਤਰ੍ਹਾਂ ਇਹ ਪਰਸਾਂ ਦੀ ਦੁਕਾਨ ਆ ਤੇ ਲੇਡੀਜ਼ ਆਰਟੀਕਲ ਇਹਨਾਂ ਕੋਲ ਕਾਫੀ ਆ, ਪਰਸ ਵਗੈਰਾ ਜਿਹੜੇ ਆ ਉਹ ਲੱਗੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਇਹ ਹੈ ਰਸੋਈ ਦੀ ਕਿਚਨ ਨਾਲ ਸੰਬੰਧਿਤ ਸਮਾਨ। ਤੁਸੀਂ ਦੇਖ ਸਕਦੇ ਹੋ ਇਹਨਾਂ ਕੋਲ ਡੋਂਗੇ ਹੈਗੇ ਆ, ਹੌਟ ਡੋਂਗੇ ਤੇ ਕੌਲੀਆਂ, ਗਲਾਸ, ਹਰੇਕ ਤਰ੍ਹਾਂ ਦਾ ਜਿਹੜਾ ਰਸੋਈ 'ਚ ਕੰਮ ਆਉਣ ਵਾਲੇ ਆ, ਥਰਮਸਾਂ ਹੈਗੀਆਂ ਛੋਟੀਆਂ, ਡਸਟਬਿਨ ਹੈਗੇ, ਇਸ ਤਰ੍ਹਾਂ ਰੱਖੇ ਹੋਏ ਨੇ। ਇਸੇ ਤਰ੍ਹਾਂ ਅਗਲੀ ਸ਼ਾਪ ਤੇ ਆਪਾਂ ਆ ਗਏ ਆ ਤੇ ਇੱਥੇ ਵੀ ਰੁਮਾਲ ਬੜੇ ਸੁੰਦਰ ਢੰਗ ਨਾਲ ਉੱਤੇ ਬੜੇ ਪਿੰਨ ਕੀਤੇ ਹੋਏ ਕਲਿੱਪ ਦੇ ਨਾਲ ਤੇ ਅੱਛੇ ਬੱਚੇ ਜਿਹੜੇ ਆ ਇਹ ਮੇਲੇ ਦਾ ਆਨੰਦ ਲੈ ਰਹੇ ਆ। ਦੇਖ ਸਕਦੇ ਹੋ ਵੀ ਕਾਫੀ ਇਹਨਾਂ ਕੋਲ ਨਾਲੇ ਵਗੈਰਾ, ਪਜਾਮੇ ਸਲਵਾਰਾਂ ਦੇ, ਹਾਂਜੀ, ਇਹਨਾਂ ਕੋਲ ਜਿਹੜਾ ਸਮਾਨ ਆ ਉਹ ਇੱਥੇ ਅਵੇਲੇਬਲ ਆ ਕਾਫੀ ਹੱਦ ਤੱਕ। ਤੇ ਨਾਲ ਹੀ ਇਹਨਾਂ ਕੋਲ ਅੱਗੇ ਇਹ ਆ, ਹਾਂ, ਇਹ ਵੀ ਕਰੋਕਰੀ ਦੀ ਦੁਕਾਨ ਹੈਗੀ ਆ ਤੇ ਇਹਨਾਂ ਕੋਲ ਕੰਚ ਦਾ ਸਮਾਨ, ਪਲਾਸਟਿਕ ਦਾ ਸਮਾਨ, ਵੱਡੀਆਂ ਬੋਤਲਾਂ ਉਹ ਇਹਨਾਂ ਕੋਲ ਅਵੇਲੇਬਲ ਹੈਗੀਆਂ ਨੇ ਜੀ। ਇਸੇ ਤਰ੍ਹਾਂ ਇੱਧਰ ਵੀ ਇੱਕ ਬੱਚਿਆਂ ਦੇ ਖਿਡੌਣੇ, ਬੱਚੇ ਆ ਦੇਖੋ, ਮੰਮਾ ਆ ਉਹਦੇ ਲੈ ਕੇ ਦੇ ਖਿਡੌਣੇ ਤੇ ਬਾਈ ਹੁਣੀ ਵੇਚਣ ਵਾਲੇ ਆ ਬੱਚਿਆਂ ਦੇ ਸਾਰੇ ਖਿਡੌਣੇ। ਤੁਸੀਂ ਦੇਖ ਸਕਦੇ ਹੋ ਕਾਫੀ ਕੋਈ ਟਰੈਕਟਰ ਪਿਆ, ਕੋਈ ਕੁਛ ਪਿਆ, ਆਰਮੀ ਦੇ ਟਰੈਕਟਰ ਪਏ ਆ, ਉਹ ਦੇਖ ਸਕਦੇ ਹੋ। ਕਾਫੀ ਇਹਨਾਂ ਕੋਲ ਜਿਹੜਾ ਬੱਚਿਆਂ ਦਾ ਸਮਾਨ ਉਹ ਅਵੇਲੇਬਲ ਹੈਗਾ। ਤੁਸੀਂ ਆਹ ਦੇਖ ਸਕਦੇ ਹੋ ਹਨੂਮਾਨ ਦੇ ਜਿਹੜੇ ਹੁੰਦੇ ਆ ਬੁਰਸ਼, ਉਹ ਹੈਗੇ ਆ। ਤੇ ਇਸੇ ਤਰ੍ਹਾਂ ਇੱਥੇ ਕਾਫੀ ਜਿਹੜਾ ਤੁਸੀਂ ਟੈਡੀ ਬੀਅਰ ਵਗੈਰਾ, ਬੱਚਿਆਂ ਦਾ ਸਮਾਨ ਉਹ ਵੀ ਇੱਥੇ ਅਵੇਲੇਬਲ ਹੈ। ਇਹ ਸ਼ਾਪ ਵੀ ਜਿਹੜੀ ਆ ਬੱਚਿਆਂ ਦੇ ਸਮਾਨ ਦੀ ਹੈਗੀ ਆ ਤੇ ਇੱਥੋਂ ਤੁਸੀਂ ਬੱਚਿਆਂ ਦਾ ਸਮਾਨ, ਹੋਰ ਇਸ ਤਰ੍ਹਾਂ ਦੀ ਆਈਟਮਾਂ ਤੇ ਨਾਲ ਹੀ ਇੱਧਰ ਜਿਹੜੀ ਆਰਟੀਫਿਸ਼ੀਅਲ ਜਿਊਲਰੀ ਕਾਫੀ ਹੱਦ ਤੱਕ ਕਾਫੀ ਲੰਬੇ ਸਟਾਲ ਜਿਹੜੇ ਲੱਗੇ ਹੋਏ ਆ ਤੇ ਕਾਫੀ ਦੂਰ ਦੂਰ ਤੱਕ ਦੇਖੋ ਤੁਸੀਂ ਜਿਹੜੀਆਂ ਇੱਥੇ ਆਰਟੀਫਿਸ਼ੀਅਲ ਜਿਊਲਰੀ ਹੈ ਤੇ ਨਾਲ ਰੁਮਾਲ ਦੇਖੋ ਕਿੰਨੇ ਸੋਹਣੇ ਜਿਹੜੇ ਬਾਹਰ ਉਹ ਸਜਾਏ ਗਏ ਹੋਏ ਹੈਗੇ ਆ। ਤੇ ਇਹ ਵੀ ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਇਹ ਵੀ ਬੱਚਿਆਂ ਦਾ ਸਮਾਨ ਹੈ, ਢੋਲਕੀਆਂ ਪਈਆਂ ਨੇ। ਇਹ ਸਾਰੇ ਰਿਲੇਟਡ ਨੇ ਬੱਚਿਆਂ ਦੇ ਸਮਾਨ ਦੇ ਨਾਲ, ਬੱਚਿਆਂ ਦੇ ਖੇਡਾਂ ਵਾਲਾ ਸਮਾਨ ਜਿਹੜਾ ਇੱਥੇ ਅਵੇਲੇਬਲ ਹੈਗਾ ਜੀ। ਅੱਗੇ ਚੱਲਦੇ ਹਾਂ ਆਪਾਂ, ਇਹ ਦੇਖ ਸਕਦੇ ਹੋ ਇੱਥੇ ਵੀ ਜਿਹੜੀ ਆ ਸੇਲ 30 ਰੁਪਏ, 20 ਰੁਪਏ ਇੱਥੇ ਜਿਹੜੀ ਲੱਗੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਇਹ ਜਿਹੜਾ ਸਮਾਨ ਇਹਨਾਂ ਦਾ ਜਿਹੜਾ 30 ਰੁਪਏ ਤੇ 20 ਰੁਪਏ ਦਾ ਸੇਲ ਵਾਲਾ ਸਮਾਨ ਆ ਤੇ ਕਾਫੀ ਕੀਰਿੰਗ ਵਗੈਰਾ, ਰੁਮਾਲ ਵਗੈਰਾ ਤੁਸੀਂ ਦੇਖ ਸਕਦੇ ਹੋ। ਤੇ ਆ ਸੇਲ ਇੱਥੇ ਹਰੇਕ ਚੀਜ਼ 30 ਰੁਪਏ ਤੇ 40 ਰੁਪਏ, 30 ਰੁਪਏ ਤੇ 20 ਰੁਪਏ, ਇਸ ਤਰ੍ਹਾਂ ਇੱਥੇ ਜਿਹੜੀਆਂ ਸੇਲ ਉਹ ਲੱਗੀ ਹੋਈ ਆ। ਬਾਈ ਜੀ, ਕਿਹੜੀ ਜਗ੍ਹਾ ਤੋਂ ਆਏ ਹੋਏ ਹੋ? ਹਾਂਜੀ, ਅਮਲੋਹ। ਅੱਛਾ, ਅੱਛਾ। ਚਲੋ ਠੀਕ ਚੱਲ ਰਿਹਾ ਕੰਮ? ਠੀਕ ਚੱਲਦਾ ਕੰਮ? ਓਕੇ। ਇਸੇ ਤਰ੍ਹਾਂ ਐਨਕਾਂ ਦੀ ਦੁਕਾਨ ਇੱਥੇ ਜਿਹੜੀ ਆ ਸਜਾਈ ਹੋਈ ਆ, ਕਾਫੀ ਬ੍ਰਾਂਡ ਹੈਗੇ, ਘੜੀਆਂ ਵੀ ਇਹਨਾਂ ਕੋਲ ਜਿਹੜੀਆਂ ਅਵੇਲੇਬਲ ਉਹ ਹੈਗੀਆਂ ਨੇ, ਦੇਖ ਸਕਦੇ ਹੋ ਤੁਸੀਂ। ਤੇ ਨਾਲ ਹੀ ਪਰਸਾਂ ਵਾਲੀ ਦੁਕਾਨ ਹੈ ਜੀ। ਇਹ ਜਿਹੜਾ ਮੇਲਾ ਇੱਕ ਦਿਨ ਹੋਰ ਵੀ ਚੱਲਣਾ ਹੈਗਾ ਹਜੇ। ਇਹ ਵੀ ਜਿਹੜਾ ਬੱਚਿਆਂ ਦੇ ਸਮਾਨ ਨਾਲ ਰਿਲੇਟਡ ਜਿਹੜੀ ਆ ਇਹ ਦੁਕਾਨ ਆ, ਇੱਥੇ ਖੇਡਾਂ ਦਾ ਸਮਾਨ ਬੱਚਿਆਂ ਦੇ ਨਾਲ ਹੀ ਆ। ਪਰਸ ਆ ਗਏ, ਲੇਡੀਜ਼ ਪਰਸ, ਜੈਂਟਸ ਪਰਸ, ਇਹ ਤੁਸੀਂ ਵੇਖ ਸਕਦੇ ਹੋ। ਤੇ ਇਹਦੇ ਨਾਲ ਹੀ ਆਪਾਂ ਅੱਗੇ ਚੱਲਦੇ ਹਾਂ ਤੇ ਅੱਗੇ ਆ ਗਈਆਂ ਇਹ ਘਰਾਂ ਦੇ ਯੂਜ਼ ਹੋਣ ਵਾਲਾ, ਜਿਵੇਂ ਆਹ ਈਅਰਬਡਸ ਹੋ ਗਏ, ਲਿਪਸਟਿਕ ਹੋ ਗਈ, ਲੇਡੀਜ਼ ਸਮਾਨ ਹੋ ਗਿਆ, ਨਾਈਫ ਹੋ ਗਏ, ਲਾਈਟਰ ਹੋ ਗਏ, ਜਿਹੜਾ ਕਿ ਰਸੋਈ 'ਚ ਵਰਤਿਆ ਜਾਂਦਾ, ਇਸ ਤਰ੍ਹਾਂ ਦੇ ਅਲੱਗ-ਅਲੱਗ ਤਰ੍ਹਾਂ ਦੀ ਇਹਨਾਂ ਕੋਲ ਵੀ ਜਿਹੜੀ 20 ਰੁਪਏ, 30 ਰੁਪਏ ਜਿਹੜੀ ਉਹ ਸੇਲ ਇੱਥੇ ਚੱਲ ਰਹੀ ਹੈਗੀ ਆ, ਤੁਸੀਂ ਦੇਖ ਸਕਦੇ ਹੋ।
ਇਹ ਵੀ ਹੈ ਇਧਰ ਬਲੂਟੁੱਥ ਸਪੀਕਰ ਤੇ ਜਿਹੜੀ ਤੁਸੀਂ ਹੋਰ ਮੋਬਾਈਲਾਂ ਦੇ ਜਿਹੜੇ ਐਕਸੈਸਰੀ ਹੈ ਜਾਂ ਹੋਰ ਕੁਝ ਲੈਣਾ ਹੋਵੇ ਤਾਂ ਚਾਰਜਰ ਹੋ ਗਏ ਜਿਵੇਂ, ਉਹ ਲੈ ਸਕਦੇ ਹੋ ਇੱਥੋਂ। ਤੇ ਨਾਲ ਹੀ ਇਹਨਾਂ ਦੇ ਆਹ ਦੁਕਾਨ ਹੈਗੀ ਹੈ, ਇੱਥੋਂ ਵੀ ਤੁਸੀਂ ਰਸੋਈ ਵਗੈਰਾ ਦਾ ਸਮਾਨ, ਆਹ ਆਲੂ ਛਿੱਲਣ ਵਾਲੀਆਂ ਜੋਤਾਂ ਦਾ ਸਮਾਨ, ਘਰਾਂ ਦੇ ਜਿਹੜੇ ਆ ਟਾਈਲਾਂ ਧੋਣ ਦਾ ਸਮਾਨ, ਹਰੇਕ ਤਰ੍ਹਾਂ ਦੀ ਚੀਜ਼ ਜਿਹੜੀ ਅਵੇਲੇਬਲ ਗੁਸਲਖਾਨਿਆਂ ਵਾਸਤੇ ਆ ਜਾਂ ਉਹ ਉੱਥੇ ਮਿਲ ਜਾਂਦੀ ਹੈਗੀ ਹੈ ਜੀ। ਬੱਚਿਆਂ ਦਾ ਸਮਾਨ ਆ ਗਿਆ ਜਿੱਦਾਂ ਇਹ ਬੱਚਿਆਂ ਦੀ ਖੇਡਾਂ ਵਗੈਰਾ ਤੁਸੀਂ ਦੇਖ ਸਕਦੇ ਹੋ, ਇੱਥੇ ਜਿਹੜੀ ਸੇਲ ਆ 50 ਰੁਪਏ ਦੀ ਲੱਗੀ ਹੋਈ ਹੈਗੀ ਹੈ ਜੀ, ਇਹ ਦੇਖ ਸਕਦੇ ਹੋ। ਇਹ ਬਾਈ ਜੀ ਪਹਿਲਾਂ ਮੇਲਿਆਂ 'ਚ ਮਿਲਦੇ ਰਹੇ ਨੇ, ਇਹਨਾਂ ਨੇ ਵੀ ਇੱਥੇ ਜਿਹੜਾ ਆਪਣੀ ਰੋਜੀ ਰੋਟੀ ਖਾਤਰ ਜਿਹੜਾ ਸਟਾਲ ਲਾਇਆ ਹੋਇਆ ਤੇ ਕੱਲ ਦਾ ਇੱਕ ਦਿਨ ਹੋਰ ਆ। ਤੇ ਜੇ ਆਪਾਂ ਦੇਖਦੇ ਹਾਂ, ਅੱਗੇ ਚੱਲਦੇ ਹਾਂ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਠੀਕ ਆ ਬਾਈ, thank you ਤੁਹਾਡਾ। ਇਹ ਹੈ ਆਰਟੀਫਿਸ਼ੀਅਲ ਜਿਊਲਰੀ ਦੀ ਦੁਕਾਨ, ਲਾਈਟਾਂ ਚੱਲ ਪਈਆਂ ਨੇ, ਸ਼ਾਮ ਦਾ ਟਾਈਮ ਹੋ ਗਿਆ ਹੈਗਾ। ਆਪਾਂ ਅੱਗੇ ਚੱਲਦੇ ਤੇ ਇਹ ਹੈ ਇਹਨਾਂ ਕੋਲ ਜਿਹੜੇ ਪਰਸ ਵਗੈਰਾ, ਉਹ ਤੁਸੀਂ ਦੇਖ ਸਕਦੇ ਹੋ। ਤੇ ਲੇਡੀਜ਼ ਪਰਸ ਅੱਛੇ ਅੱਛੇ ਡਿਜ਼ਾਈਨਾਂ ਦੇ ਵਿੱਚ ਜਿਹੜੇ ਅਵੇਲੇਬਲ ਆ। ਤੇ ਨਾਲ ਵੀ ਜਿਹੜੀ ਹੈ ਜਿਊਲਰੀ ਦੀ ਦੁਕਾਨ ਆ, ਆਰਟੀਫਿਸ਼ੀਅਲ ਜਿਊਲਰੀ ਤੇ ਨਾਲ ਪਰਸ, ਰੁਮਾਲ, ਇਹੀ ਜਿਹੜੀ ਜ਼ਿਆਦਾ ਚੀਜ਼ਾਂ ਇੱਥੇ ਵਿਕ ਰਹੀਆਂ ਹੈਗੀਆਂ ਨੇ। ਇਹ ਹੈ ਬੱਚਿਆਂ ਦੇ ਖੇਡਾਂ ਦਾ ਸਮਾਨ, ਤੁਸੀਂ ਦੇਖ ਸਕਦੇ ਹੋ ਕਾਫੀ ਇੱਥੇ ਅੱਛਾ ਤਰੀਕੇ ਨਾਲ ਇਹ ਵੀ ਇਹਨਾਂ ਨੇ ਅੱਛਾ ਸਜਾਇਆ ਹੋਇਆ। ਤੇ ਨਾਲ ਹੀ ਆ ਕਰੋਕਰੀ ਆ ਗਈ ਆ, ਭਾਂਡੇ ਜਿਹੜੇ ਆਪਣੇ ਰਸੋਈਆਂ 'ਚ ਵਰਤ ਹੁੰਦੇ ਤੇ ਜਾਂ ਤਕਰੀਬਨ ਰਸੋਈਆਂ ਦਾ ਸਮਾਨ ਇਹਨਾਂ ਕੋਲ ਜ਼ਿਆਦੇ ਆ। ਤੇ ਕੱਪ, ਪਲੇਟਾਂ, ਗਲਾਸ, ਡੋਂਗੇ, ਅਨਬ੍ਰੇਕੇਬਲ ਤੇ ਹੌਟ ਐਂਡ ਕੋਲਡ ਜਿਹੜੇ ਇਹਨਾਂ ਕੋਲ ਜਿਹੜਾ ਅਵੇਲੇਬਲ ਸਮਾਨ, ਅੱਛੀ ਵੈਰਾਈਟੀ ਦਾ ਜਿਹੜਾ ਇਹਨਾਂ ਕੋਲ ਸਮਾਨ ਜਿਹੜਾ ਰੱਖਿਆ ਹੋਇਆ ਹੈਗਾ। ਇਸੇ ਤਰ੍ਹਾਂ ਇਹ ਵਾਲੀ ਦੁਕਾਨ ਆ, ਇਹ ਵੀ ਜਿਹੜੀ ਇੱਥੇ ਕਾਫੀ ਖੂਬਸੂਰਤ ਜਿਹੜੇ ਇਹਨਾਂ ਕੋਲ ਖਿਡੌਣੇ ਆ, ਦੇਖ ਸਕਦੇ ਹੋ ਲੈ ਰਹੇ ਆ ਬੱਚਿਆਂ ਦੇ ਪੇਰੈਂਟਸ ਵਗੈਰਾ ਜਿਹੜੇ ਆ, ਉਹ ਇੱਥੋਂ ਖਰੀਦ ਕਰ ਰਹੇ ਨੇ। ਇਸੇ ਤਰ੍ਹਾਂ ਕਾਫੀ ਜਿਹੜਾ ਤੁਸੀਂ ਦੂਰ ਦੂਰ ਤੱਕ ਦੇਖ ਸਕਦੇ ਹੋ ਜਿਹੜਾ ਬਾਜ਼ਾਰ ਉਹ ਸਜਿਆ ਹੋਇਆ। ਨਾਲ ਹੀ ਆ ਦੇਖ ਸਕਦੇ ਹੋ ਇਹਦਾ ਟੈਡੀ ਬੀਅਰ, ਬੱਚਿਆਂ ਦੇ ਖਿਡੌਣੇ ਵਗੈਰਾ ਉਹ ਇੱਧਰ ਸਜੇ ਹੋਏ ਨੇ ਜੀ। ਤੇ ਇਹ ਵੀ ਆਰਟੀਫਿਸ਼ੀਅਲ ਜਿਊਲਰੀ ਹੈਗੀ ਆ, ਲੇਡੀਜ਼ ਕਲਿੱਪ ਵਗੈਰਾ, ਲਿਪਸਟਿਕ ਵਗੈਰਾ ਜਿਹੜੀਆਂ ਹੁੰਦੀਆਂ ਨੇ ਉਹ ਇਹਨਾਂ ਕੋਲ ਜਿਹੜਾ ਅਵੇਲੇਬਲ ਹੈਗਾ ਜੀ। ਇਹਦੇ ਨਾਲ ਆਈਏ ਤੇ ਸਟੀਲ ਦੀ ਜਿਹੜੀ ਕਰੋਕਰੀ ਇਹਨਾਂ ਕੋਲੇ ਉਹ ਕਾਫੀ ਹੱਦ ਤੱਕ ਜਿਹੜੀ ਹੈ ਨੌਨ ਸਟਿਕ ਔਰ ਸਟੀਲ ਦੀ ਕਰੋਕਰੀ ਉਹ ਜਿਹੜੇ ਆਪਣੇ ਘਰਾਂ 'ਚ ਵਰਤ ਹੁੰਦੀ ਆ, ਉਹ ਇੱਥੇ ਅਵੇਲੇਬਲ ਹੈਗੀ, ਲੱਗੀ ਹੋਈ ਹੈ। ਬਾਬਾ ਜੀ, ਠੀਕ ਚੱਲਦਾ ਕੰਮ? ਚਲੋ ਵਧੀਆ। ਇਸੇ ਤਰ੍ਹਾਂ ਇੱਧਰ ਵੀ ਜਿਹੜੇ ਤੁਸੀਂ ਦੇਖ ਸਕਦੇ ਹੋ ਕਾਫੀ ਅੱਛੀ ਇਸ ਤਰ੍ਹਾਂ ਜਿਹੜੀਆਂ ਦੁਕਾਨਾਂ ਬਾਈ ਹੋਣਾਂ ਨੇ ਸਜਾਈਆਂ ਹੋਈਆਂ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਪਰਸ ਵਗੈਰਾ ਔਰ ਰੁਮਾਲ ਵਗੈਰਾ ਦੂਰ ਤੱਕ ਤੁਸੀਂ ਦੇਖ ਸਕਦੇ ਹੋ ਲੱਗੀਆਂ ਹੋਈਆਂ ਦੁਕਾਨਾਂ। ਇੱਧਰ ਬੋਹੜ ਦੇ ਥੱਲੇ ਵੀ ਜਿਹੜੀਆਂ ਦੁਕਾਨਾਂ ਲਗਾਈਆਂ ਗਈਆਂ ਹੋਈਆਂ ਨੇ, ਜਿਵੇਂ ਥਾਪੀਆਂ ਹੋ ਗਈਆਂ, ਨੋਹਾ ਮਾਮਜਿਸਤੇ ਹੋ ਗਏ, ਹੋਰ ਇਸ ਤਰ੍ਹਾਂ ਦੀਆਂ ਆਈਟਮਾਂ ਜਿਹੜੀਆਂ ਸਜਾਈਆਂ ਹੋਈਆਂ ਨੇ। ਅੱਗੇ ਦੇਖੋਗੇ ਤੇ ਅੱਗੇ ਬੀਬੀ ਜੀ ਹੋਣੀ ਬੈਠੇ ਨੇ, ਇਹਨਾਂ ਨੇ ਵੀ ਕਾਫੀ ਜਿਹੜੇ ਲੇਡੀਜ਼ ਜਾਂ ਬੱਚਿਆਂ ਦੇ ਸਮਾਨ, ਕੀ ਰਿੰਗ ਵਗੈਰਾ ਉਹ ਇੱਥੇ ਸਜਾਇਆ ਹੋਇਆ। ਇਹਨਾਂ ਕੋਲ ਜਿਹੜੀ ਆ ਸੇਲ ਆ 20 ਰੁਪਏ ਚੱਲ ਰਹੀ ਆ। ਕੱਲ ਦਾ ਦਿਨ ਜਿਹੜਾ ਇਹ ਮੇਲਾ ਹੋਰ ਚੱਲਣਾ ਹਜੇ, ਤੁਸੀਂ ਕੱਲ ਨੂੰ ਵੀ ਮੇਲੇ ਤੇ ਮੱਥਾ ਟੇਕ ਸਕਦੇ ਹੋ, ਆ ਸਕਦੇ ਹੋ, ਸ਼ਿਰਕਤ ਕਰ ਸਕਦੇ ਹੋ। ਤੇ ਇਸੇ ਤਰ੍ਹਾਂ ਇੱਧਰ ਬੱਚਿਆਂ ਦੇ ਖਿਡੌਣੇ ਆ ਗਏ, ਗੁਲਦਸਤੇ ਆ ਗਏ, ਸਾਹਮਣੇ ਪਰਸ ਆ ਗਏ ਜੀ। ਕਾਫੀ ਵੱਡੇ ਵੱਡੇ ਬਾਜ਼ਾਰ ਜਿਹੜੇ ਆ, ਇਹ ਸੋਹਣੇ ਸੋਹਣੇ ਜਿਹੜੇ ਆ ਸਜੇ ਹੋਏ ਹੈਗੇ ਆ। ਤੇ ਇਸ ਦੇ ਨਾਲ ਆਪਾਂ ਅੱਗੇ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਆ ਜੀ। ਸਾਧ ਸੰਗਤ, ਜਿਹੜਾ ਇਹ ਮੇਲਾ ਕਾਫੀ ਵੱਡਾ ਮੇਲਾ ਹੁੰਦਾ ਤੇ ਤੁਸੀਂ ਦੇਖ ਸਕਦੇ ਹੋ ਚਾਰੋਂ ਚੁਫੇਰੇ ਜਿਹੜੇ ਆ ਬਾਬਾ ਜੀ ਦੀ, ਜਿਹੜੇ ਆਪਾਂ ਇੱਧਰ ਪਹੁੰਚ ਗਏ ਆ ਬਾਬਾ ਜੀ ਦੇ ਸਥਾਨ ਤੇ, ਸ਼ਹੀਦ ਬਾਬਾ ਜੀ ਸਿੱਧ ਸਾਹਿਬ, ਆਪਾਂ ਉਹ ਸਾਹਮਣੇ ਪਹੁੰਚ ਗਏ ਆ, ਉਹਨਾਂ ਦੇ ਸਥਾਨ ਤੇ ਪਹੁੰਚ ਗਏ। ਦੇਖ ਸਕਦੇ ਹੋ ਤੁਸੀਂ, ਸ਼ਾਮ ਦਾ ਜਿਹੜਾ ਟਾਈਮ ਹੋ ਗਿਆ, ਲਾਈਟਨਿੰਗ ਸ਼ੁਰੂ ਹੋਣੇ ਵਾਲੀ ਆ ਤੇ ਕਾਫੀ ਮੇਲਾ ਜਿਹੜਾ ਉਹ ਭਰਿਆ ਹੋਇਆ ਹੈਗਾ ਜੀ। ਤੇ ਇੱਧਰ ਵੀ ਦੇਖ ਸਕਦੇ ਹੋ, ਕਾਫੀ ਦੂਰ ਦੂਰ ਤੱਕ ਦੇਖੋ ਤੁਸੀਂ ਜਿਹੜੀਆਂ ਦੁਕਾਨਾਂ ਉਹ ਸਜ ਗਈਆਂ ਤੇ ਮੇਲਾ ਜਿਹੜਾ ਹੁਣ ਭਰ ਰਿਹਾ ਹੈਗਾ ਸ਼ਾਮ ਨੂੰ ਬਹੁਤ ਜ਼ਿਆਦਾ। ਤੇ ਆਪਾਂ ਅੱਗੇ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਤੇ ਲਾਸਟ ਵਿੱਚ ਆਪਾਂ ਦਰਸ਼ਨ ਕਰਾਂਗੇ। ਦੇਖ ਸਕਦੇ ਹੋ ਤੁਸੀਂ, ਕਾਫੀ ਅੱਛਾ ਜਿਹੜਾ ਬਾਬਾ ਜੀ ਜਿਹੜੀਆਂ ਜੋਤਾਂ ਨੇ ਬਾਹਰ ਲੈ ਕੇ ਆਏ ਨੇ। ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸ਼ਹੀਦ ਬਾਬਾ ਜੀ ਦੇ ਜਿਹੜੇ ਆ ਉੱਤੋਂ ਬਸਤਰ ਉਹ ਉਤਾਰਨ ਲੱਗੇ ਨੇ। ਕਾਫੀ ਜਿਹੜੇ ਇਹਨਾਂ ਦੇ ਮੰਨਤਾਂ ਪੂਰੀਆਂ ਹੁੰਦੇ, ਉੱਥੇ ਫਿਰ ਚਾਦਰਾਂ ਪੱਗਾਂ ਜਿਹੜੀਆਂ ਚੜ੍ਹਾ ਕੇ ਜਾਂਦੇ ਨੇ। ਹੁਣ ਉਹਨਾਂ ਨੂੰ ਖੋਲ੍ਹ ਰਹੇ ਵਸਤਰਾਂ ਨੂੰ, ਦੇਖ ਸਕਦੇ ਹੋ ਤੁਸੀਂ। ਦੇਖੋ, ਬਸਤਰ ਤੇ ਬਸਤਰ ਖੁੱਲ੍ਹ ਰਹੇ ਬਾਬਾ ਜੀ ਦੇ ਜਿਹੜੇ ਪੱਗਾਂ ਤੇ ਚੜ੍ਹੀਆਂ ਸਨ। ਹੁਣ ਅਗਲੀ ਤਹਿ ਆ ਗਈ, ਉਹ ਦੇਖੋ ਤੁਸੀਂ ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ ਜਿਹੜੀਆਂ ਕਾਫੀ ਉਹਨਾਂ ਦੇ ਉੱਤੇ ਜਿਹੜਾ ਬਸਤਰ ਚੜ੍ਹੇ ਹੋਏ ਸੀ ਬਾਬਾ ਜੀ, ਜਿਹਨਾਂ ਦੇ ਮੰਨਤਾਂ ਉਹਦੇ ਉੱਤੇ ਹਰੇਕ ਤਰ੍ਹਾਂ ਜਿਹੜੀ ਮੰਨਤ ਉਹ ਪੂਰੀ ਹੁੰਦੀ ਆ, ਦੇਖ ਸਕਦੇ ਹੋ ਤੁਸੀਂ। ਤੇ ਹੁਣ ਹੋਰ ਰੰਗ ਦਾ ਬਾਬਾ ਜੀ ਦਾ ਉੱਤੇ ਜਿਹੜਾ ਦਸਤਾਰ ਆ ਉਹ ਚੜ੍ਹੀ ਹੋਈ ਆ ਜੀ। ਇਸ ਤਰ੍ਹਾਂ ਕਾਫੀ ਕੱਪੜੇ ਉਹ ਦੇਖੋ ਉਤਾਰ ਰਹੇ ਆ ਵਸਤਰ ਉਹਨਾਂ ਦੇ, ਕਿਉਂਕਿ ਕਾਫੀ ਚੜ੍ਹ ਜਾਂਦੇ ਆ, ਫਿਰ ਉਹ ਜ਼ਿਆਦਾ ਮੋਟਾ ਹੋ ਜਾਂਦਾ ਹੈਗਾ ਜੀ ਬਾਬਾ ਜੀ ਦਾ ਸਥਾਨ। ਇਹ ਪੱਗਾਂ ਨੇ ਬਾਬਾ ਜੀ ਦੀਆਂ, ਉੱਪਰ ਸੇਹਰਾ ਸਾਹਿਬ ਵੀ ਉੱਪਰ ਜਿਹੜੇ ਰੱਖੇ ਹੋਏ ਆ, ਚੜ੍ਹਾਏ ਗਏ ਹੈ ਜਿਹੜੀ ਸੰਗਤ ਦੁਆਰਾ। ਭਾਈ ਜੀ, ਇਸੇ ਪਿੰਡ ਤੋਂ?
ਖੇੜੀ ਬਰਨਾ ਤੋਂ।
ਅੱਛਾ, ਖੇੜੀ ਬਰਨਾ ਕਿ ਬਰਨਾ ਖੇੜੀ, ਮੈਨੂੰ ਇਹ ਨਹੀਂ ਪਤਾ ਲੱਗਿਆ ਅਜੇ ਤੱਕ।
ਖੇੜੀ ਬਰਨਾ ਜੀ।
ਅੱਛਾ, ਖੇੜੀ ਬਰਨਾ, ਕੋਈ ਬਰਨਾ ਖੇੜੀ ਕਹੀ ਜਾਂਦਾ, ਬੋਰਡ ਵੀ ਬਰਨਾ ਖੇੜੀ ਦੇ ਲੱਗੇ ਹੋਏ ਆ।
ਪਿੰਡ ਦਾ ਨਾਮ ਹੈ ਖੇੜੀ ਬਰਨਾ ਜੀ।
ਠੀਕ ਠੀਕ, ਬੜੀ ਮਿਹਰਬਾਨੀ ਬਾਈ। ਇਹ ਸੀ ਇੱਥੇ ਬਾਬਾ ਜੀ ਦੀ ਜਿਹੜੀ ਜਗ੍ਹਾ ਬਣੀ ਹੋਈ ਆ ਤੇ ਨਾਲ ਹੀ ਇੱਧਰ ਰੇਹੜੀਆਂ ਰੂੜੀਆਂ ਬਹੁਤ ਲੱਗੀਆਂ ਹੋਈਆਂ, ਮਠਿਆਈ ਦੀਆਂ ਦੁਕਾਨਾਂ, ਕੁਲਚੇ ਦੀਆਂ ਦੁਕਾਨਾਂ ਵੀ ਦੇਖ ਸਕਦੇ ਹੋ। ਮੇਲੇ ਵਿੱਚ ਜਿਹੜੇ ਆ ਸੰਗਤ ਸ਼ਿਰਕਤ ਕਰ ਰਹੀ ਹੈ ਤੇ ਇੱਧਰ ਸਾਹਮਣੇ ਵੀ ਆਪਾਂ ਕੱਲ੍ਹ ਵੀ ਪਿਛਲੀ ਵੀਡੀਓ ਦਿਖਾਈ ਸੀ, ਇਹਨਾਂ ਦੀ ਜਿਹੜੀ ਮਠਿਆਈ ਆ ਉਹ ਬੜੀ ਸਾਫ਼ ਸੁਥਰੇ ਢੰਗ ਨਾਲ ਜਿਹੜੀ ਬਣਾਉਂਦੇ ਨੇ ਤੇ ਅੱਛਾ ਕੰਮ ਜਿਹੜਾ ਇਹਨਾਂ ਦਾ ਚੱਲਦਾ ਹੋਇਆ ਹੈ। ਜੇ ਮੇਲੇ 'ਚ ਦੇਖਿਆ ਜਾਵੇ ਤਾਂ ਤਕਰੀਬਨ ਸਾਰਿਆਂ ਦੀਆਂ ਜਿਹੜੀਆਂ ਮਠਿਆਈਆਂ ਨੇ ਉਹ ਸਾਫ਼ ਸੁਥਰੀਆਂ ਹੈਗੀਆਂ ਨੇ। ਤੇ ਆਹ ਦੇਖੋ ਇੱਧਰ ਜਿਹੜੇ ਆ ਜਲੇਬ ਬਣ ਰਹੇ ਆ। ਇਸ ਪਿੰਡ ਦੇ ਨੌਜਵਾਨ ਜਿਹੜੇ, ਮੈਂ ਇਹਨਾਂ ਨੂੰ ਰਸਤਾ ਪੁੱਛਿਆ ਸੀ, ਕਾਫੀ ਇਹ ਮਿਲਣਸਾਰ ਬੰਦੇ ਆ ਸਾਰੇ, ਬਹੁਤ ਵਧੀਆ ਇਹਨਾਂ ਨੇ ਮੈਨੂੰ ਅਟੈਂਡ ਕੀਤਾ, ਡੀਲ ਕੀਤਾ। Thank you ਵੀ ਤੁਹਾਡਾ ਸਾਰਿਆਂ ਦਾ।
ਬਾਬਾ ਜੀ ਸਾਡੇ ਪਿੰਡ ਦੇ।
ਅੱਛਾ ਬਾਬਾ ਜੀ, ਅੱਛਾ, ਅੱਛਾ। ਬਾਬਾ ਜੀ, ਦਾੜ੍ਹੀ ਦੂੜੀ ਕਿੱਥੇ ਗਈ?
ਇਹ ਮੈਂ ਕੱਲ੍ਹ ਦੀ ਵੀਡੀਓ ਤੁਹਾਨੂੰ ਦਿਖਾ ਸੀ ਨਾ, ਜਿਹੜੀ ਸਾਫ਼ ਸੁਥਰੀ ਹੈ ਜਿਹੜੀ ਕਾਫੀ ਮਠਿਆਈ ਦੇਖ ਸਕਦੇ ਹੋ, ਘਿਓਰ ਜਿਹੜੇ ਆ ਇਧਰ ਪਿਛਲੇ ਪਾਸੇ ਤਾਜ਼ੇ ਬਣਦੇ ਆ। ਤੁਸੀਂ ਇਹਨਾਂ ਦੀ ਮੈਨੂੰ ਕਾਫੀ ਅੱਛੀ ਲੱਗੀ ਹੋਰਾਂ ਨਾਲ, ਵੱਖ ਹੋਰ ਵੀ ਅੱਛੇ ਆ ਜੇ, ਲੇਕਿਨ ਇਹਨਾਂ ਦੇ ਜਿਹੜਾ ਫਰੈਸ਼ ਸਮਾਨ ਨਿਕਲਦਾ ਤੁਸੀਂ ਦੇਖ ਸਕਦੇ ਹੋ, ਨਾਲ ਦੀ ਨਾਲ ਇਹ ਹਾਫ ਫਰਾਈ ਕਰਕੇ ਰੱਖੇ ਜਾਂਦੇ ਤੇ ਨਾਲ ਦੀ ਨਾਲ ਜਿਹੜੇ ਪਾ ਕੇ ਅੱਗੇ ਦਿੱਤੇ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਕਾਫੀ ਹੱਦ ਤੱਕ ਮੇਲਾ ਜਿਹੜਾ ਉਹ ਜ਼ਿਆਦਾ ਭਰ ਗਿਆ ਹੈਗਾ। ਸ਼ਾਮ ਦਾ ਟਾਈਮ ਹੋ ਗਿਆ, ਬੱਚੇ ਵੀ ਆਨੰਦ ਲੈ ਰਹੇ, ਸਾਹਮਣੇ ਵੀ ਆਨੰਦ ਲੈ ਰਹੇ ਆ। ਹੋਰ ਤੁਹਾਨੂੰ ਜਿਹੜੇ ਪੰਘੂੜੇ ਆ ਇੱਥੋਂ ਦੇ ਉਹ ਦਿਖਾਵਾਂ। ਆਓ ਚੱਲਦੇ ਆ ਪੰਘੂੜੇ ਵਾਲੀ ਸਾਈਡ। ਇਕੱਠ ਜਿਹਾ ਕਰਕੇ ਬਾਈ ਇਸੇ ਪਿੰਡ ਤੋਂ। ਓਕੇ ਵੀ, thank you.
ਇਹ ਆ ਗਿਆ ਕਬੱਡੀ ਪਾ
ਇਹ ਪੰਘੂੜੇ ਕਿਸ ਤਰ੍ਹਾਂ ਚੱਲਦੇ ਪਏ ਆ, ਦੇਖ ਸਕਦੇ ਹੋ।
ਜੱਜ ਮਾਰ ਕੇ ਫੈਸਲੇ ਕਰ ਰਹੇ ਹੈ, ਪਰ ਸਾਹਮਣੇ ਤੇ ਉਹੀ ਕਬੱਡੀ ਦੇ ਉੱਪਰ ਲੈ ਵੀ ਪੋਤਿਆ ਖੋਖਰ ਆ ਗਿਆ ਨਾ, ਤੇਰਾ ਵੀ ਵੱਡਾ ਕਬੱਡੀ ਦੇ ਵਿੱਚ ਇਹ ਨਾਲ ਉਹਦੇ ਹੁਣ ਜੱਫਾ ਚਾਹੀਦਾ ਹੈ। ਆਹ ਦੇ ਉੱਪਰ ਬਾਈ ਭਾਈ ਗੁਰਤਾਰ ਵਾਲਾ ਇਸ ਸਮੇਂ ਨਾਲ ਜਿਹੜੇ ਕਬੱਡੀ ਪਾ ਰਿਹਾ ਹੈ, ਉਹਦੇ ਵਾਲਾ ਦੇਖੋ ਟਰਾਈ ਤੇ ਕਰਦਾ, ਪਰ ਨੰਬਰ
ਇਹ ਜਿਹੜੇ ਪੰਘੂੜੇ ਤੇ ਚੱਲਦੇ ਆ, ਜਿਹੜੇ ਚੰਡੋਲ ਆ ਉਹ ਨਹੀਂ ਹੈਗੇ ਆ ਤੇ ਸਿਰਫ ਜਿਹੜੀਆਂ ਕਿਸ਼ਤੀਆਂ ਹੈਗੀਆਂ ਨੇ ਦੇਖ ਸਕਦੇ ਹੋ।
ਦੋਨੋਂ ਟੀਮਾਂ ਦੇ ਗਰਾਊਂਡ ਦੇ ਵਿੱਚ ਆ ਜਾਣ।
ਇਹ ਹੈ ਆਪਣਾ ਸੈਲਫੀ ਆਪਣੀ ਖਿੱਚਣ ਲਈ, ਇਹ ਦੇਖ ਸਕਦੇ ਹੋ ਸਟੈਂਡ ਬਣਿਆ ਹੋਇਆ ਤੇ ਆਪਾਂ ਜਿਹੜਾ ਖੜ ਕੇ ਵੀ ਦਿਖਾ ਦਿੰਦੇ ਹਾਂ ਤੁਹਾਨੂੰ। ਇਹ ਇਸ ਤਰ੍ਹਾਂ ਜਿਹੜਾ ਹੈ ਸੈਲਫੀ ਸਟੈਂਡ ਜਿਹੜਾ ਬਣਿਆ ਹੋਇਆ ਹੈਗਾ। ਹੌਲੀ ਚਲਾਈ, ਹੌਲੀ, ਬਿਲਕੁਲ ਹੌਲੀ।
ਆਹੀ ਚੀਜ਼ ਘੁੰਮਣੀ ਹੈ ਜੀ, ਆਹੀ ਘੁੰਮ।
ਇਹ ਦੇਖ ਸਕਦੇ ਹੋ ਜਿਹੜਾ ਸੈਲਫੀ ਸਟੈਂਡ ਆ, ਇਹ ਘੁੰਮ ਰਿਹਾ ਹੈਗਾ।
ਔਰ ਚਾਰ ਨੇ ਜਾਫੀ ਮੇਰੇ ਮਿੱਤਰੋ।
ਇਹ ਦੇਖ ਸਕਦੇ ਹੋ ਸੈਲਫੀ ਸਟੈਂਡ ਆ, 50 ਰੁਪਏ ਫੀਸ ਹੈ ਜੀ, ਕਿਉਂਕਿ ਹਰੇਕ ਮੇਲੇ 'ਚ ਬਾਈ ਜੀ ਹੁੰਦੇ ਆ।
ਗੁਰਮੁਖ ਸਿੰਘ ਨਾਮ ਹੈ ਜੀ, ਪਿੰਡ ਪਿੰਡਾ ਏਰੀਆ ਨਾਭੇ, ਜ਼ਿਲ੍ਹਾ ਪਟਿਆਲਾ, ਪਿੰਡ ਪਿੰਡਾ ਏਰੀਆ। ਮੋਬਾਈਲ ਨੰਬਰ ਹੈਗਾ 8146016902। ਹਾਂਜੀ।
ਇਹ ਦੇਖ ਸਕਦੇ ਹੋ ਦੁਕਾਨ ਦੀ ਜਿਹੜੀਆਂ ਰੌਣਕਾਂ ਉਹ ਸ਼ੁਰੂ ਹੋ ਗਈਆਂ ਹੈਗੀਆਂ ਤੇ ਦੇਖ ਸਕਦੇ ਹੋ। ਇਹ ਵੀ ਇਧਰ ਫਰੂਟ ਚਾਟ ਤੇ ਜਿਹੜੇ ਚੋਵਨ ਪਕੌੜੇ ਆ ਉਹ ਇੱਧਰ ਅਵੇਲੇਬਲ ਹੈਗੇ ਆ। ਤੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਜਿਹੜੇ ਆ ਗੁਲਦਸਤੇ ਵਗੈਰਾ ਉਹ ਰੱਖੇ ਗਏ ਹੈਗੇ ਆ। ਇਹ ਹੈ 10 ਰੁਪਏ ਗਲਾਸ ਇਹਨਾਂ ਦਾ ਜਿਹੜਾ ਕੁਲਫੀ, ਮਿਲਕ ਬਦਾਮ, ਜੋ ਵੀ ਤੁਸੀਂ ਸੋਡਾ ਪੀਣਾ ਉਹ ਤੁਸੀਂ ਇੱਥੋਂ ਪੀ ਸਕਦੇ ਆ। ਇਹ ਹੈ ਟੈਟੂ ਜਿਹੜੇ ਬਣਾਉਂਦੇ ਆ ਉਹਨਾਂ ਦਾ ਇਹ ਜਿਹੜਾ ਸਾਂਚੇ ਰੱਖੇ ਆ ਟੈਟੂ ਦੇ, ਤੇ ਇਸ ਤਰ੍ਹਾਂ ਕਰਕੇ ਬੱਚਿਆਂ ਦੇ ਨਾਲ ਖਿਡੌਣੇ ਵੀ ਹੈਗੇ ਆ ਤੇ ਨਾਲ ਪੰਘੂੜੇ ਚੱਲ ਰਹੇ ਆ, ਕਿਸ਼ਤੀਆਂ ਚੱਲ ਰਹੀਆਂ ਜੀ।
ਤੇ ਦੂਸਰੇ ਪਾਸੇ ਟੀਮ ਜਿਹੜੀ ਹਰਿਆਣੇ ਦੀ ਜਿਹੜੀ ਬਦਲੀ ਆ, ਆਵੇ ਬੈਚ ਦੇ ਛੋਟੀ ਰੱਖੇ ਜਾਵੇਗਾ।
ਇਸੇ ਪਿੰਡ ਦੇ ਨੌਜਵਾਨ, ਕਈ ਥਾਵਾਂ ਤੇ ਲਿਖਿਆ ਹੋਇਆ ਬਰਨਾ ਖੇੜੀ, ਕਈ ਥਾਂ ਤੇ ਲਿਖਿਆ ਹੋਇਆ, ਤੇ ਜਿਹੜੇ ਕਹਿ ਰਹੇ ਆ ਖੇੜੀ ਬਰਨਾ ਕਹਿ ਰਹੇ ਆ। ਚਲੋ ਆਪਾਂ ਖੇੜੀ ਬਰਨਾ ਦੇ ਨਾਲ ਜਿਹੜਾ ਮੇਲੇ ਦਾ ਨਾਮ ਰੱਖਾਂਗੇ। ਸ਼ਹੀਦ ਬਾਬਾ ਸਿੱਧ ਜੀ ਖੇੜੀ ਬਰਨਾ ਤੋਂ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਇਹਦੇ ਨਾਲ ਅਗਲੀ ਵੀਡੀਓ ਆਉਣ ਤੱਕ ਮੇਰਾ ਇੰਤਜ਼ਾਰ ਕਰਨਾ ਜੀ। ਆਪ ਸਭਨਾਂ ਦਾ ਧੰਨਵਾਦ ਵੀਡੀਓ ਦੇਖਣ ਲਈ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ, ਤਾਂ ਜੋ ਤੁਹਾਨੂੰ ਮੇਰੀ ਅਗਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ, ਉਹ ਜਲਦ ਤੋਂ ਜਲਦ ਮਿਲ ਸਕੇ। ਇਹਦੇ ਨਾਲ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਜੀ।